ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤਜੂ ਮਾਂਡਿਓ ਸੂਰਮਾ ਦੇ ਭਾਗ ਦੂਜੇ ਬਾਰੇ। ਸੋ ਭਾਗ ਪਹਿਲੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਲਾਲਾ ਨਰੈਣ ਹੁੰਦਾ ਹੈ, ਉਹ ਦਿੱਲੀ ਜਾ ਕੇ ਇੱਕ ਮੀਟਿੰਗ ਕਰਦਾ ਉੱਧਰ ਦੇ ਬੰਦਿਆਂ ਨਾਲ, ਤੇ ਉਹ ਦੱਸਦੇ ਨੇ ਵੀ ਸਿੱਖਾਂ ਦੀ ਤਾਦਾਦ ਹੈ ਜਿਹੜੀ ਉਹ ਵੱਧਦੀ ਜਾਂਦੀ ਹੈ, ਇਹਨੂੰ ਰੋਕਣਾ ਪਊਗਾ। ਤੇ 1978 ਦੀ ਵਿਸਾਖੀ ਵਾਲੇ ਦਿਨ ਉਹ ਕੁਝ ਬੜਾ ਕਰਨ ਬਾਰੇ ਸੋਚਦੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਅੱਜ ਵਿਸਾਖੀ ਦਾ ਦਿਨ ਸੀਗਾ, 13 ਅਪ੍ਰੈਲ 1978। ਅੱਜ ਫੌਜਾ ਸਿੰਘ ਦੀ ਕਮਲ ਅੱਖੀਆਂ ਵਿੱਚ ਕੋਈ ਅਗੰਮੀ ਸਰੂਰ ਨਜ਼ਰ ਆ ਰਿਹਾ ਸੀ। ਹਲੇ ਪਰਸੋਂ ਹੀ ਉਸਨੇ ਆਪਣੀ ਸਿੰਘਣੀ ਅਮਰਜੀਤ ਕੌਰ ਨੂੰ ਗੱਲੀਂ ਗੱਲੀਂ ਪੁੱਛਿਆ ਸੀ ਵੀ ਜੇ ਭਲਾ ਮੈਂ ਸ਼ਹੀਦ ਹੋ ਜਾਵਾਂ ਤਾਂ ਤੂੰ ਕੀ ਕਰੇਂਗੀ? ਤੁਸੀਂ ਕੀ ਪਏ ਕਹਿੰਦੇ ਰਹਿੰਦੇ ਹੋ, ਮੇਰੀ ਸਮਝ ਵਿੱਚ ਤਾਂ ਕੁਝ ਨਹੀਂ ਆਉਂਦਾ। ਜਦੋਂ ਦੀ ਤੁਸੀਂ ਵੀਰ ਗਜਿੰਦਰ ਸਿੰਘ ਹੋਰਾਂ ਦੀ ਕਵਿਤਾ ਗੰਗੂ ਦੀ ਰੂਹ ਪੜ੍ਹੀ ਹੈ, ਉਦੋਂ ਦਾ ਤੁਹਾਡੇ ਸੁਭਾਅ ਵਿੱਚ ਫਰਕ ਮੈਂ ਮਹਿਸੂਸ ਕਰ ਰਹੀ ਹਾਂ। ਅਮਰਜੀਤ ਕੌਰ ਨੇ ਹੈਰਾਨਗੀ ਪ੍ਰਗਟ ਕੀਤੀ। ਹਾਂ ਅਮਰਜੀਤ, ਮੇਰੀ ਗੱਲ ਬਿਲਕੁਲ ਸਹੀ ਹੈ। ਮੇਰੇ ਸੁਭਾਅ ਵਿੱਚ ਫਰਕ ਆ ਗਿਆ। ਠੀਕ ਹੀ ਲਿਖਿਆ ਵੀਰ ਜੀ ਹੋਰਾਂ ਵੀ ਗੱਲ ਸਰੀਰ ਦੀ ਨਹੀਂ, ਗੱਲ ਤਾਂ ਰੂਹ ਦੀ ਹੈ। ਗੱਲ ਤਾਂ ਗੰਗੂ ਦੀ ਰੂਹ ਦੀ ਹੈ। ਸਾਨੂੰ ਹੋਰ ਵੀ ਵੱਡੀ ਲੜਾਈ ਲੜਨੀ ਪੈਣੀ ਹੈ। ਉਹ ਸਿੱਖ ਧਰਮ ਨੂੰ ਆਪਣੇ ਵਿੱਚ ਜਜ਼ਬ ਕੀਤਾ ਲੋੜਦੇ ਨੇ। ਉਹ ਚਾਹੁੰਦੇ ਨੇ ਵੀ ਖਾਲਸਾਈ ਨਿਸ਼ਾਨ ਸਦਾ ਲਈ ਖਤਮ ਕਰ ਦਿੱਤੇ ਜਾਣ। ਇਸੇ ਲਈ ਤਾਂ ਮੈਂ ਤਿਆਰੀ ਕਰਦਾ ਰਹਿਣਾ ਵਾਂ ਵੀ ਖਾਲਸਾਈ ਗੱਤਕਾ ਟ੍ਰੇਨਿੰਗ ਕੈਂਪ ਨੌਜਵਾਨਾਂ ਵਿੱਚ ਬਾਣੀ ਬਾਣੇ ਦਾ ਪ੍ਰਚਾਰ ਹੋਰ ਪ੍ਰਚੰਡ ਕਰਨ ਦੀ ਲੋੜ ਹੈ। ਸਾਨੂੰ ਬਹੁਤ ਵੱਡੀ ਜਦੋਜਹਿਦ ਕਰਨੀ ਪਵੇਗੀ। ਮੈਥੋਂ ਗੁਰੂ ਨੇ ਹੋਰ ਸੇਵਾ ਫੇਰ ਲੈਣੀ ਹੈ, ਸ਼ਾਇਦ ਲੱਗਦਾ ਹੈ ਵੀ ਹੁਣ ਸ਼ਹੀਦੀ ਨੇੜੇ ਹੈ। ਹਾਂ, ਤੇ ਮੈਂ ਕਿਹਾ ਵੀ ਜੇ ਮੈਂ ਧਰਮ ਲਈ ਸ਼ਹੀਦ ਹੋ ਜਾਵਾਂ ਤਾਂ ਤੂੰ ਕੀ ਕਰੇਂਗੀ? ਮੈਂ ਭਾਣਾ ਮੰਨਣ ਦੀ ਕੋਸ਼ਿਸ਼ ਕਰਾਂਗੀ। ਅਮਰਜੀਤ ਕੌਰ ਦੇ ਮੂੰਹੋਂ ਉਪਰੋਕਤ ਸ਼ਬਦ ਮਸੀਓਂ ਨਿਕਲੇ। ਹਾਂ, ਭਾਣਾ ਮੰਨੇਗੀ। ਗੁਰੂ ਕੀ ਸਿੰਘਣੀ ਜਿਉ ਹੋਈ। ਗੁਰੂ ਨੇ ਹੀ ਤਾਂ ਕਿਹਾ ਵੀ ਸੰਤ ਮੋਏ ਕਿਆ ਰੋਈਐ। ਨਾਲੇ ਸਿੰਘਾਂ ਲਈ ਇਹ ਕਿਹੜਾ ਨਵੀਂ ਗੱਲ ਹੈ। ਹਾਂ, ਵਾਅਦਾ ਕਰ ਬਈ ਰੋਣਾ ਬਿਲਕੁਲ ਨਹੀਂ ਹੈਗਾ। ਸਰੀਰ ਦਾ ਕੀ ਹੈ, ਇਹ ਤਾਂ ਨਾਸ਼ਵਾਨ ਹੈ। ਅਮਰਜੀਤ, ਸੱਚੀ ਮੈਨੂੰ ਤਾਂ ਕਈ ਵਾਰ ਇਉਂ ਮਹਿਸੂਸ ਹੁੰਦਾ ਬਈ ਪਤਾ ਨਹੀਂ ਮੇਰੇ ਨਾਲ ਇਹ ਕਦੋਂ ਤੋਂ ਹੁੰਦਾ ਆਇਆ। ਉਹੀ ਮੈਂ, ਉਹੀ ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਨਗਰੀ ਤੇ ਉਹੀ ਸ਼ਹੀਦੀ। ਫਰਕ ਹੁੰਦਾ ਤਾਂ ਸਿਰਫ ਆਹ ਸਰੀਰ ਰੂਪੀ ਚੋਲੇ ਦਾ ਜਾਂ ਸਮੇਂ ਦਾ। ਤੇ ਅਮਰਜੀਤ, ਤੈਨੂੰ ਮੇਰੀਆਂ ਅੱਖਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਨਾ? ਮੇਰੀਆਂ ਅੱਖਾਂ ਵਿੱਚ ਦੇਖ ਕੇ ਦੱਸ, ਜੇ ਕਿਧਰੇ ਇਹਨਾਂ ਅੱਖਾਂ ਵਿੱਚ ਗੋਲੀਆਂ ਲੱਗੀਆਂ ਹੋਣ ਤਾਂ ਵੀ ਨਹੀਂ ਰੋਵੇਂਗੀ ਨਾ? ਮੈਨੂੰ ਵਾਅਦਾ ਦੇ ਅਮਰਜੀਤ ਵੀ ਜੇ ਮੇਰੀਆਂ ਅੱਖਾਂ ਦੀ ਥਾਵੇਂ ਗੋਲੀਆਂ ਦੇ ਜ਼ਖਮ ਤੈਨੂੰ ਦਿਸਣ ਤਾਂ ਵੀ ਨਹੀਂ ਰੋਣਾ। ਸਰੀਰ ਦਾ ਕੀ ਹੈ, ਸਗੋਂ ਧੰਨ ਭਾਗ ਜੇ ਗੁਰੂ ਦੇ ਲੇਖੇ ਲੱਗ ਜਾਵੇ। ਤੂੰ ਵਾਅਦਾ ਕਰ। ਫੌਜਾ ਸਿੰਘ ਅਮਰਜੀਤ ਕੌਰ ਦੇ ਹੱਥ ਆਪਣੇ ਹੱਥਾਂ ਵਿੱਚ ਘੁੱਟੀ ਖੜਾ ਸੀ। ਅਮਰਜੀਤ ਕੌਰ ਨੇ ਆਪਣੇ ਸਰੀਰ, ਮਨ ਤੇ ਆਤਮਾ ਦੀ ਸਾਰੀ ਸ਼ਕਤੀ ਇਕੱਠੀ ਕੀਤੀ। ਫੇਰ ਉਸਨੇ ਫੌਜਾ ਸਿੰਘ ਦੀਆਂ ਗਹਿਰੀਆਂ ਅੱਖਾਂ ਵੱਲ ਇੱਕ ਤੱਕ ਤੱਕਣਾ ਚਾਹਿਆ, ਪਰ ਉਸ ਦੀ ਨੀਵੀਂ ਪੈ ਗਈ, ਮਾਨੋ ਹਜ਼ਾਰਾਂ ਸੂਰਜਾਂ ਦਾ ਇਕੱਠਾ ਤੇਜ ਫੌਜਾ ਸਿੰਘ ਦੀਆਂ ਅੱਖਾਂ ਵਿੱਚ ਉਤਰ ਆਇਆ ਹੋਵੇ। ਵਾਅਦਾ ਕਰ ਅਮਰਜੀਤ, ਵਾਅਦਾ ਕਰ, ਤੂੰ ਰੋਵੇਂਗੀ ਨਹੀਂ, ਕੀਰਤਨ ਕਰੇਂਗੀ ਮੇਰੀ ਲਾਸ਼ ਤੇ ਬਹਿ ਕੇ। ਜਲਦੀ ਕਰ ਅਮਰਜੀਤ, ਜਲਦੀ ਕਰ, ਮੈਨੂੰ ਕਾਹਲੀ ਹੈ। ਫੌਜਾ ਸਿੰਘ ਬੋਲੀ ਜਾ ਰਿਹਾ ਸੀ। ਉਸ ਦੇ ਇੱਕ ਇੱਕ ਲਫ਼ਜ਼ ਅਤੇ ਇੱਕ ਕਦਮ ਵਿੱਚੋਂ ਕਿਸੇ ਦੁਰਾਡੀ ਮੰਜ਼ਲ ਦੇ ਰਾਹੀ ਵਰਗਾ ਉਤਸ਼ਾਹ ਤੇ ਉਤਾਵਲਾਪਨ ਸਾਫ਼ ਦਿਖਾਈ ਦੇ ਰਿਹਾ ਸੀ। ਜਿਵੇਂ ਕੋਈ ਕੁਆਰੀ ਲੜਕੀ ਨੂੰ ਮੁਕਲਾਵਾ ਸ਼ਬਦ ਸੁਣਦੇ ਸਾਰ ਉਸ ਦੇ ਚਿਹਰੇ ਦਾ ਰੰਗ ਸੰਧੂਰੀ ਹੋ ਜਾਂਦਾ ਹੈ, ਐਵੇਂ ਫੌਜਾ ਸਿੰਘ ਦਾ ਚਿਹਰਾ ਕਿਸੇ ਅਗੰਮੀ ਤੇ ਬੀਰ ਰਸੀ ਰੰਗ ਨਾਲ ਗੁਲਾਬੀ ਭਾ ਮਾਰਦਾ ਪ੍ਰਤੀਤ ਹੋ ਰਿਹਾ ਸੀ।
ਅਮਰਜੀਤ ਕੌਰ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਸ ਦੇ ਸੂਹੇ ਚਿਹਰੇ ਤੇ ਹਾਵ ਭਾਵ ਪੜ੍ਹਨ ਤੋਂ ਅਸਮਰੱਥ ਸੀ। ਹਾਂ, ਮੈਂ ਵਾਅਦਾ ਕਰਦੀ ਹਾਂ, ਭਾਣਾ ਮੰਨਾਂਗੀ ਤੇ ਅੱਥਰੂ ਕੇਰ ਕੇ ਸ਼ਹੀਦਾਂ ਦਾ ਅਪਮਾਨ ਨਹੀਂ ਕਰਾਂਗੀ। ਅਮਰਜੀਤ ਕੌਰ ਨੇ ਪਹਾੜ ਜਿੱਡਾ ਦਿਲ ਕਰਕੇ ਮਸਾਂ-ਮਸਾਂ ਉਪਰੋਕਤ ਸ਼ਬਦ ਕਹੇ। ਬਸ ਅਮਰਜੀਤ, ਮੈਨੂੰ ਇਹੋ ਵਾਅਦਾ ਹੀ ਚਾਹੀਦਾ ਸੀ, ਅੱਗੇ ਜੋ ਗੁਰੂ ਦੀ ਮਰਜ਼ੀ। ਚੱਲ ਉੱਠ ਹੁਣ, ਅਜੀਤ ਨਗਰ ਵੀ ਜਾਣਾ ਹੈ, ਅੱਜ ਉੱਥੇ ਜਥੇ ਵੱਲੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ ਹੈ, ਬਾਹਰੋਂ ਸਿੰਘ ਅਤੇ ਸਿੱਖ ਸੰਗਤਾਂ ਆਉਣਗੀਆਂ, ਚੱਲ ਉੱਠ ਹੁਣ, ਸੇਵਾ ਕਰਕੇ ਜਨਮ ਸਫਲਾ ਕਰੀਏ। ਫੌਜਾ ਸਿੰਘ ਨੇ ਗੱਲ ਮੁਕਾ ਕੇ ਸਾਈਕਲ ਚੁੱਕ ਲਿਆ ਸੀ ਅਤੇ ਉਹ ਦੋਵੇਂ ਜਣੇ ਅਜੀਤ ਨਗਰ ਵਿੱਚ ਅਖੰਡ ਕੀਰਤਨੀ ਜਥੇ ਦੇ ਸਮਾਗਮ ਤੇ ਪਹੁੰਚ ਗਏ। ਅੱਜ ਅਖੰਡ ਪਾਠ ਦਾ ਤੀਸਰਾ ਦਿਨ ਸੀ। ਫੌਜਾ ਸਿੰਘ ਨੇ ਹਰ ਰੋਜ਼ ਵਾਂਗ ਸਵੇਰੇ 2 ਵਜੇ ਉੱਠ ਕੇ ਕਿਸ਼ਤੀ ਇਸ਼ਨਾਨ ਕੀਤਾ ਅਤੇ ਜਿਸ ਕਮਰੇ ਵਿੱਚ ਸਮੂਹਿਕ ਨਾਮ ਅਭਿਆਸ ਅਤੇ ਨਿਤਨੇਮ ਹੋ ਰਹੇ ਸਨ, ਉੱਥੇ ਚਲਿਆ ਗਿਆ ਉਹ। ਇੱਕ ਟੱਕ ਅਫੂਰ ਸਮਾਧ ਸਥਿਤ ਹੋ ਕੇ ਆਪਣਾ ਨਿੱਤ ਕਰਮ ਨਿਬੇੜਿਆ ਉਹਨੇ ਅਤੇ ਸ਼ੀਸ਼ੇ ਮੂਹਰੇ ਖਲੋ ਕੇ ਖੰਡਾ, ਤੌੜਾ ਤੇ ਚੱਕਰ ਲਗਾ ਕੇ ਸੋਹਣਾ ਉੱਚਾ ਸਾਰਾ ਦਮਾਲਾ ਸਜਾਇਆ। ਮਿਆਨ ਵਿੱਚੋਂ ਕੱਢ ਕੇ 3 ਫੁੱਟੀ ਸ਼੍ਰੀ ਸਾਹਿਬ ਨੂੰ ਕੱਕੇ ਰੇਤੇ ਨਾਲ ਮਾਂਜ ਕੇ ਲਿਸ਼ਕਾਇਆ। ਕਿਉਂ ਭਾਈ ਸਾਹਿਬ ਜੀ, ਅੱਜ ਤਾਂ ਚੰਡੀ ਮਾਂਜ-ਮਾਂਜ ਕੇ ਨਵੀਂ ਕੱਢਣ ਦਾ ਇਰਾਦਾ ਲੱਗਦਾ। ਕੋਲ ਹੀ ਸਰਬ ਲੋਹੇ ਦੇ ਬਾਟਾ ਸਾਫ਼ ਕਰ ਰਹੇ ਭਾਈ ਕੇਵਲ ਸਿੰਘ ਨੇ ਭਾਈ ਫੌਜਾ ਸਿੰਘ ਨੂੰ ਸਵਾਲ ਕੀਤਾ। ਉਹ ਆਹੋ ਭਰਾਵਾ, ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਤੁਸੀਂ ਆਹ ਨਿਰੇ ਬਾਟੇ ਨਾ ਮਾਂਜਦੇ ਰਿਹਾ ਕਰੋ, ਸ਼੍ਰੀ ਸਾਹਿਬਾਂ ਨੂੰ ਵੀ ਘਿਓ ਘਿਓ ਲਾ ਕੇ ਰੱਖੋ, ਲੋੜ ਪੈਣ ਤੇ ਸ਼ੁਰਕ ਦੇਣੇ ਨਿਕਲ ਆਉਣ। ਭਾਈ ਫੌਜਾ ਸਿੰਘ ਨੇ ਕੇਵਲ ਸਿੰਘ ਨੂੰ ਜਵਾਬ ਦਿੱਤਾ। ਭਾਈ ਸਾਹਿਬ ਜੀ, ਭੋਗ ਵੀ ਪੈਣ ਵਾਲਾ ਹੀ ਹੈ, ਘੜੀ ਤੇ 4:45 ਹੋਣ ਡਏ ਜੇ। ਤੁਹਾਡੇ ਗੱਤਕੇ ਦੇ ਖਿਡਾਰੀ ਸੁਖਦੇਵ ਸਿੰਘ ਤੇ ਕੁਲਵਿੰਦਰ ਸਿੰਘ ਹੋਣੀਂ ਕਿੱਧਰ ਨੇ? ਲੰਗਰ ਵਿੱਚ ਸੇਵਾ ਵੀ ਕਰਨੀ ਹੈ। ਕੇਵਲ ਸਿੰਘ ਨੇ ਭਾਈ ਫੌਜਾ ਸਿੰਘ ਦੇ ਗੱਤਕਾ ਕੈਂਪ ਦੇ ਸਿੱਖਿਆਰਥੀਆਂ ਬਾਰੇ ਪੁੱਛਗਿੱਛ ਕੀਤੀ। ਇਸ ਤੋਂ ਬਾਅਦ ਭਾਈ ਫੌਜਾ ਸਿੰਘ ਨੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਕੋਲ ਬੈਠ ਕੇ ਭੋਗ ਪੈਣ ਤੱਕ ਪਾਠ ਸਰਵਣ ਕੀਤਾ। ਭੋਗ ਤੋਂ ਬਾਅਦ ਕੀਰਤਨੀ ਸਿੰਘਾਂ ਨੇ ਦਿਵਸ ਸੋਹਿਲਾ ਕੀਰਤਨ ਸ਼ੁਰੂ ਕਰ ਦਿੱਤਾ ਅਤੇ ਫੌਜਾ ਸਿੰਘ ਲੰਗਰ ਵਿੱਚ ਸੇਵਾ ਲਈ ਚਲਾ ਗਿਆ। ਸਵੇਰ ਵੇਲੇ ਤੋਂ ਹੀ ਅਖੰਡ ਕੀਰਤਨੀ ਦਾ ਪ੍ਰਵਾਹ ਚੱਲ ਰਿਹਾ ਸੀਗਾ। ਅੰਮ੍ਰਿਤ ਰੂਪੀ ਹਰ ਜਸ ਕੀਰਤਨ ਦੀਆਂ ਗੁੰਜਾਰਾਂ ਪੈਂਦੀਆਂ ਰਹੀਆਂ। ਅਚਾਨਕ ਹੀ ਵਿਚਾਲਿਓਂ ਕੀਰਤਨ ਰੋਕ ਕੇ ਰਿਟਾਇਰਡ ਡੀਐਸਪੀ ਸਰਦਾਰ ਹਜ਼ਾਰਾ ਸਿੰਘ ਸਟੇਜ ਸੰਚਾਲਕ ਕੋਈ ਜ਼ਰੂਰੀ ਸੂਚਨਾ ਦੇਣ ਲਈ ਮਾਈਕ ਉੱਤੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀਓ, ਇਹ ਜ਼ਰੂਰੀ ਸੂਚਨਾ ਭਿੰਡਰਾਂ ਵਾਲੇ ਜਥੇ ਦੇ ਜਥੇਦਾਰ ਬਾਬਾ ਜਰਨੈਲ ਸਿੰਘ ਵੱਲੋਂ ਸਮੂਹ ਸੰਗਤਾਂ ਦੇ ਧਿਆਨ ਹਿੱਤ ਭੇਜੀ ਗਈ ਹੈ ਕਿ ਜਿਵੇਂ ਤੁਸੀਂ ਸਾਰੀ ਸੰਗਤ ਭਲੀ ਪ੍ਰਕਾਰ ਜਾਣਦੇ ਹੀ ਹੋ ਕਿ ਨਿਰੰਕਾਰੀ ਗੁਰੂਡਮ ਗੁਰਮਤਿ ਵਿਰੋਧੀ ਗਤੀਵਿਧੀਆਂ ਕਰਕੇ ਸਾਰੇ ਸਿੱਖ ਜਗਤ ਵਿੱਚ ਬਦਨਾਮ ਹੋ ਚੁੱਕਾ ਹੈ। ਉਹਨਾਂ ਨੇ ਕੌਮ ਦਾ ਮੂੰਹ ਚਿੜਾਉਣ ਹਿੱਤ ਸਰਕਾਰੀ ਸ਼ਹਿ ਉੱਤੇ ਗੁਰੂ ਕੀ ਨਗਰੀ ਅੰਮ੍ਰਿਤਸਰ ਕੱਲ੍ਹ ਇੱਕ ਜਲੂਸ ਕੱਢਿਆ, ਜਿਸ ਵਿੱਚ ਸਿੱਖ ਗੁਰੂ ਸਾਹਿਬਾਨਾਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਾਨ ਵਿਰੁੱਧ ਅਪਸ਼ਬਦਾਂ ਦੀ ਵਰਤੋਂ ਕੀਤੀ ਗਈ। ਅੱਜ ਵੀ ਉਹ ਹੰਕਾਰਿਆ ਪੁਰਸ਼ ਰੇਲਵੇ ਕਲੋਨੀ B block ਵਿੱਚ ਆਪਣਾ ਇੱਕ ਪ੍ਰੋਗਰਾਮ ਕਰ ਰਿਹਾ ਹੈ ਅਤੇ ਸਟੇਜ ਤੋਂ ਸ਼ਰੇਆਮ ਗੁਰੂ ਸਾਹਿਬਾਨਾਂ ਅਤੇ ਗੁਰੂ ਪੰਥ ਪ੍ਰਤੀ ਗਾਲੀ ਗਲੋਚ ਵਾਲੀ ਸ਼ਬਦਾਵਲੀ ਵਰਤ ਰਿਹਾ ਹੈ। ਸੋ ਇਸ ਗੁਰੂ ਘਰ ਦੇ ਨਿੰਦਕ ਨੂੰ ਵਰਜਣ ਜਾਣਾ ਬਹੁਤ ਜ਼ਰੂਰੀ ਹੈ। ਬੇਨਤੀ ਹੈ ਕਿ ਬੀਬੀਆਂ ਤੇ ਬੱਚਿਆਂ ਨੂੰ ਛੱਡ ਕੇ ਬਾਕੀ ਗੁਰੂ ਪਿਆਰੇ ਭਿੰਡਰਾਂ ਵਾਲੇ ਸਿੰਘਾਂ ਦਾ ਸਾਥ ਦੇਣ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਸੱਦੇ ਉੱਤੇ ਗੁਰੂ ਨਾਨਕ ਨਿਵਾਸ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬੇਨਤੀ ਕਰਤਾ ਵੱਲੋਂ ਵਰਤੇ ਸ਼ਬਦ ਭਾਈ ਫੌਜਾ ਸਿੰਘ ਦਾ ਸੀਨਾ ਚੀਰ ਗਏ। ਹੈਂ, ਉਹਦੀ ਇਹ ਮਜਾਲ ਵੀ ਖਾਲਸੇ ਦੀ ਸਰਜ਼ਮੀਨ ਉੱਤੇ ਖਾਲਸੇ ਦੇ ਗੁਰੂ ਪ੍ਰਤੀ ਅਪਸ਼ਬਦ ਵਰਤੇ।
ਇਹ ਕੰਜਰ ਪਹਿਲਾਂ ਵੀ ਪੰਗੇ ਲੈਂਦਾ ਰਿਹਾ, ਸੰਤ ਕਰਤਾਰ ਸਿੰਘ ਦੇ ਸਮੇਂ ਵੀ ਕਈ ਵਾਰ ਇਹਨੂੰ ਟੋਕਿਆ ਇਹਨਾਂ ਕੰਮਾਂ ਤੋਂ, ਪਰ ਇਹ ਬਾਜ ਨਹੀਂ ਆਇਆ। ਉਹ ਆਟਾ ਗੁੰਨ੍ਹਦਾ ਹਟ ਕੇ ਨਲਕੇ ਦੇ ਆਟੇ ਨਾਲ ਲਿਬੜੇ ਹੱਥ ਧੋਣ ਲੱਗ ਪਏ। ਭਾਈ ਕੇਵਲ ਸਿਆਂ, ਆਵਾਜ਼ ਮਾਰੀ ਕੇਰਾਂ ਬਾਕੀ ਜਥੇ ਦੇ ਸਿੰਘਾਂ ਨੂੰ। ਉਹ ਨੋਕ ਸਿਆਂ, ਆਇਓ ਭਾਈ ਸੁਖਦੇਵ ਸਿਆਂ। ਭਾਈ ਫੌਜਾ ਸਿੰਘ ਨੇ ਆਵਾਜ਼ਾਂ ਮਾਰ ਕੇ ਆਪਣੇ ਸਾਥੀ ਸਿੰਘਾਂ ਨੂੰ ਇਕੱਠੇ ਕੀਤਾ ਅਤੇ ਇੱਕ ਤਕੜਾ ਇਕੱਠ ਬਣ ਕੇ ਸਾਰੀ ਸੰਗਤ ਗੁਰੂ ਨਾਨਕ ਨਿਵਾਸ ਵੱਲ ਨੂੰ ਹੋ ਤੁਰੇ ਉਹ, ਜਿੱਥੇ ਭਿੰਡਰਾਂ ਵਾਲਿਆਂ ਦਾ ਜਥਾ ਵਿਸਾਖੀ ਦੇ ਦਿਹਾੜੇ ਕਰਕੇ ਦਰਸ਼ਨ ਇਸ਼ਨਾਨ ਕਰਨ ਲਈ ਆਇਆ ਹੋਇਆ ਸੀਗਾ। ਗੁਰੂ ਨਾਨਕ ਨਿਵਾਸ ਤੇ ਦੋਹਾਂ ਜਥਿਆਂ ਦੀ ਸੰਗਤ ਨੂੰ ਸੰਤ ਜਰਨੈਲ ਸਿੰਘ ਖਾਲਸਾ ਨੇ ਅਰਦਾਸ ਕਰਕੇ ਭਾਈ ਫੌਜਾ ਸਿੰਘ ਦੀ ਅਗਵਾਈ ਵਿੱਚ ਬੀ ਬਲਾਕ ਵੱਲ ਨੂੰ ਭੇਜ ਦਿੱਤਾ। ਸੰਤ ਜੀ ਖੁਦ ਕਿਸੇ ਅਗਿਆਤ ਕਾਰਨ ਕਰਕੇ ਆਪ ਨਾਲ ਨਹੀਂ ਗਏ, ਜਿਸ ਦਾ ਭਾਈ ਫੌਜਾ ਸਿੰਘ ਦੇ ਸਾਥੀ ਸਿੰਘਾਂ ਨੇ ਬੁਰਾ ਮਨਾਇਆ ਤੇ ਵਿੱਚੋਂ ਕਈ ਜਣਿਆਂ ਨੇ ਭਾਈ ਫੌਜਾ ਸਿੰਘ ਨੂੰ ਅੱਗੇ ਨਾ ਜਾਣ ਦੀ ਸਲਾਹ ਦਿੱਤੀ, ਕਿਉਂਕਿ ਨਿਰੰਕਾਰੀ ਸਰਕਾਰੀ ਸ਼ਹਿ ਤੇ ਹਥਿਆਰਬੰਦ ਹੋ ਕੇ ਆਏ ਸਨ। ਇੱਧਰ ਸਿੰਘਾਂ ਕੋਲ ਸਿਰਫ ਭਿੰਡਰਾਂ ਵਾਲੇ ਜਥੇ ਵਿਚਲੇ ਦੋ ਸਿੰਘਾਂ ਦੀਆਂ 315 ਬੋਰ ਦੀਆਂ ਰਫਲਾਂ ਹੀ ਸਨ, ਪਰ ਤਕਰੀਬਨ ਸਾਰੇ ਸਿੰਘਾਂ ਕੋਲ ਰਵਾਇਤੀ ਖਾਲਸਾਈ ਸ਼ਸਤਰ ਸਨ। ਭਾਈ ਫੌਜਾ ਸਿੰਘ ਨੇ ਅੱਗੇ ਹੋ ਕੇ ਕਿਰਪਾਨ ਖਿੱਚ ਕੇ ਧਰਤੀ ਤੇ ਲਕੀਰ ਮਾਰ ਦਿੱਤੀ ਤੇ ਉਸਨੇ ਪੂਰੇ ਜਲਾਲ ਨਾਲ ਸਿੰਘਾਂ ਨੂੰ ਸੰਬੋਧਨ ਕੀਤਾ ਵੀ ਜਿਹਨੂੰ ਗੁਰੂ ਦੀ ਆਨ ਸ਼ਾਨ ਤੇ ਗੁਰੂ ਕੀ ਸਿੱਖੀ ਪਿਆਰੀ ਹੈ ਉਹ ਲਕੀਰ ਟਪਾਓ, ਜਿਹਨੂੰ ਜਾਨ ਪਿਆਰੀ ਹੈ ਉਹ ਬੇਸ਼ੱਕ ਵਾਪਸ ਮੁੜ ਜਾਵੇ, ਪਰ ਜਾਣ ਵਾਲੇ ਯਾਦ ਰੱਖਣ ਵੀ ਭੱਜਣਾ ਮਰਦ ਨੂੰ ਤੇ ਡੁੱਬਣਾ ਮੱਛੀ ਨੂੰ ਮਿਹਣਾ ਹੁੰਦਾ ਹੈ। ਐਨਾ ਕਹਿ ਕੇ ਉਹ ਅੱਗੇ ਹੋ ਤੁਰਿਆ ਤੇ ਉਹਦੇ ਮਗਰ ਮਰਜੀਵੜਿਆਂ ਦਾ ਇੱਕ ਸਮੂਹ ਬੀ ਬਲਾਕ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੋ ਤੁਰਿਆ। ਰੇਲਵੇ ਲਾਈਨ ਉੱਪਰ ਬਣਿਆ ਕ੍ਰਾਸਿੰਗ ਪੁਲ ਪਾਰ ਕਰਨ ਤੋਂ ਬਾਅਦ ਉਹਨਾਂ ਨੂੰ ਪੁਲਿਸ ਵੱਲੋਂ ਰੋਕ ਲਿਆ ਗਿਆ। ਹਾਂ, ਕਿੱਧਰ ਨੂੰ ਚੱਲੇ ਹੋ? ਪੁਲਿਸ ਡੀਐਸਪੀ ਜੋਸ਼ੀ ਨੇ ਖਰਵੇਂ ਅੰਦਾਜ਼ ਨਾਲ ਪੁੱਛਿਆ। ਅਸੀਂ ਨਿਰੰਕਾਰੀਆਂ ਦੇ ਜਲਸੇ ਨੂੰ ਰੋਕਣ ਜਾ ਰਹੇ ਹਾਂ, ਉਹ ਗੁਰੂ ਸਾਹਿਬਾਂ ਪ੍ਰਤੀ ਅਪਸ਼ਬਦ ਵਰਤ ਰਹੇ ਨੇ, ਭਾਈ ਫੌਜਾ ਸਿੰਘ ਨੇ ਜਵਾਬ ਦਿੱਤਾ। ਕਿਉਂ, ਤੁਸੀਂ ਠੇਕਾ ਲਿਆ ਹੋਇਆ ਹੈ? ਇਹ ਕੰਮ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਦਾ ਹੈ, ਤੁਹਾਡਾ ਨਹੀਂ ਹੈਗਾ। ਨਾਲੇ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਸਭ ਨੂੰ ਹੱਕ ਹੈ, ਡੀਐਸਪੀ ਭੁੜਕਿਆ। ਉਹ ਆਪਣੇ ਮਿਸ਼ਨ ਦਾ ਪ੍ਰਚਾਰ ਜਿਵੇਂ ਮਰਜ਼ੀ ਕਰਨ, ਪਰ ਸਿੱਖ ਗੁਰੂ ਸਾਹਿਬਾਂ ਨੂੰ ਦੁਰਬਚਨ ਬੋਲਣ ਤੇ ਸਿੱਖ ਰਵਾਇਤਾਂ ਦਾ ਘਾਣ ਕਰਨ ਤੇ ਖਿੱਲੀ ਉਡਾਉਣ ਦਾ ਉਹਨਾਂ ਨੂੰ ਕਿਵੇਂ ਹੱਕ ਹੋ ਗਿਆ? ਭਾਈ ਰਣਧੀਰ ਸਿੰਘ ਦੇ ਨਜ਼ਦੀਕੀ ਰਹੇ ਭਾਈ ਅਵਤਾਰ ਸਿੰਘ ਘੁਰਾਲਾ ਨਿਹੰਗ ਨੇ ਜਵਾਬ ਦਿੱਤਾ। ਬਜ਼ੁਰਗ ਸਿੰਘ ਦਾ ਉੱਤਰ ਸੁਣ ਕੇ ਪੁਲਿਸ ਅਧਿਕਾਰੀ ਛਿੱਤਾ ਜਿਹਾ ਪੈ ਗਿਆ। ਅੱਛਾ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਰੁਕਵਾ ਕੇ ਆਉਣਾ, ਤੁਸੀਂ ਕੁਝ ਟਾਈਮ ਇੱਥੇ ਇੰਤਜ਼ਾਰ ਕਰੋ, ਉਸਨੇ ਕਿਹਾ ਤੇ ਪੱਟ ਤੇ ਡੰਡਾ ਮਾਰਦਾ ਉੱਥੋਂ ਤੁਰ ਪਿਆ ਉਹ। ਇਹ ਗ੍ਰੰਥ ਬਾਣੀ ਦਾ ਪੋਥਾ ਹੈ, ਇਹ ਕਿਸੇ ਦਾ ਕੀ ਸਵਾਰ ਦੇਵੇਗਾ? ਉਹਨਾਂ ਦੇ ਗੁਰੂ ਕੇ ਪੰਜ ਪਿਆਰੇ ਸਹੇ, ਮੈਂ ਸੱਤ ਸਿਤਾਰੇ ਸਜਾਵਾਂਗਾ। ਪੰਡਾਲ ਵਿੱਚੋਂ ਸਪੀਕਰ ਰਾਹੀਂ ਸੁਣਾਈ ਦੇ ਰਹੀ ਬਕਵਾਸ ਸਿੰਘਾਂ ਦੀ ਬਰਦਾਸ਼ਤ ਤੋਂ ਬਾਹਰ ਸੀ। ਡੀਐਸਪੀ ਨੂੰ ਗਏ ਨੂੰ 15 ਮਿੰਟ ਤੋਂ ਵੀ ਵੱਧ ਸਮਾਂ ਹੋ ਚੁੱਕਾ ਸੀ, ਪਰ ਸਮਾਗਮ ਬੰਦ ਹੋਣ ਦੀ ਬਜਾਏ ਸਪੀਕਰਾਂ ਵਿੱਚੋਂ ਸੁਣਾਈ ਦੇ ਰਿਹਾ ਬਕਵਾਸ ਹੋਰ ਵਾਧਾ ਤੇ ਜ਼ਹਿਰੀਲਾ ਹੁੰਦਾ ਜਾ ਰਿਹਾ ਸੀ। ਪੰਡਾਲ ਕੋਈ 1.5 ਕੁ ਕਿੱਲੇ ਦੀ ਵਿੱਥ ਉੱਤੇ ਸੀਗਾ। ਸਿੰਘ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਡੀਐਸਪੀ ਦੇ ਵਾਪਸ ਆਉਣ ਦੀ ਉਡੀਕ ਕਰ ਰਹੇ ਸਨ। ਅਸਲ ਵਿੱਚ ਡੀਐਸਪੀ ਜੋਸ਼ੀ ਸਮਾਗਮ ਬੰਦ ਕਰਵਾਉਣ ਦੇ ਬਹਾਨੇ ਅੱਗੋਂ ਤਿਆਰੀ ਵਿੱਚ ਬੈਠੇ ਨਿਰੰਕਾਰੀਆਂ ਦੇ ਗੁੰਡਿਆਂ ਨੂੰ ਸਿੰਘਾਂ ਦੀ ਆਮਦ ਬਾਰੇ ਦੱਸਣ ਗਿਆ ਸੀ। ਸ਼ੇਰਾਂ ਦੇ ਨਿਹੱਥੇ ਆਉਣ ਦੀ ਖਬਰ ਨੇ ਗਿੱਦੜਾਂ ਨੂੰ ਬਹਾਦਰ ਬਣਾ ਦਿੱਤਾ। ਉਹਨਾਂ ਨੇ ਇੱਕ ਟਰੱਕ ਦੀ ਓਟ ਲੈ ਕੇ ਨਿਹੱਥੇ ਸਿੰਘਾਂ ਤੇ ਫੈਰ ਖੋਲ੍ਹ ਦਿੱਤਾ। ਭਾਈ ਫੌਜਾ ਸਿੰਘ ਤੇ ਉਹਦੇ ਸਾਥੀ ਗੱਤਕੇ ਦੇ ਖਿਡਾਰੀ ਸਨ।
ਉਹ ਭਗੌਤੀਆਂ ਨੂੰ ਸੂਤ ਕੇ ਪੈਂਤੜੇ ਲੈ ਲੈ ਕੇ ਅੱਗੇ ਵਧਣ ਲੱਗ ਪਏ। ਗੁਰੂ ਨਿੰਦਕਾਂ ਦੇ ਟੋਲੇ ਦੇ ਆਹੂ ਲਾਹੁਣ ਲੱਗੇ ਤੇ ਉਹਨਾਂ ਵਿੱਚ ਭਗਦੜ ਮਚ ਉੱਠੀ। ਇੱਧਰੋਂ ਵੀ ਕਈ ਕੜਾਹ ਖਾਣੇ ਫਾਂਡਰੂ ਵੀ ਪਟਾਕੇ ਸੁਣ ਕੇ ਪਿੱਛੇ ਨੱਠਣ ਲੱਗੇ। ਰਫਲਾਂ ਵਾਲਿਆਂ ਵਿੱਚੋਂ ਇੱਕ ਦੀ ਰਫਲ ਵਿੱਚ ਗੋਲੀ ਅੜ ਗਈ ਤੇ ਦੂਜਾ ਚਿੱਤੜਾਂ ਨੂੰ ਅੱਡੀਆਂ ਲਗਾ ਗਿਆ। ਭਾਈ ਫੌਜਾ ਸਿੰਘ ਨੇ ਭੱਜਣ ਵਾਲਿਆਂ ਨੂੰ ਫਟਕਾਰਾਂ ਪਾਈਆਂ। ਉਹ ਤੇ ਉਹਦੇ ਨਿਹੰਗ ਬਾਣੇ ਵਾਲੇ ਸਾਥੀ ਸਿੰਘ ਦੁਸ਼ਮਣ ਨੂੰ ਚੀਰ-ਚੀਰ ਉਹਦੀਆਂ ਸਫਾਂ ਵਿੱਚ ਅੰਦਰ ਤੱਕ ਜਾ ਘੁਸੇ। ਬਜ਼ੁਰਗ ਭਾਈ ਅਵਤਾਰ ਸਿੰਘ ਕੁਰਾਲੇ ਵਾਲਾ ਤੇ ਭਾਈ ਰਣਬੀਰ ਸਿੰਘ ਮਹਿਤਾ ਇੱਕ ਪਾਸਿਓਂ ਇਕੱਠੇ ਵਾਢਾ ਪਾ ਰਹੇ ਸਨ। ਆਲੇ ਦੁਆਲੇ ਨਾਰਦ ਡਾਉਰੂ ਵੱਜਦਾ ਪ੍ਰਤੀਤ ਹੋ ਰਿਹਾ ਸੀ। ਮਾਰ ਦਿਓ ਜਾਨ ਨਾ ਸਿੱਖੜੇ ਬਚ ਗਏ। ਨਿਰੰਕਾਰੀ ਮੁਖੀ ਵੀ ਐਸਪੀ ਜੋਸ਼ੀ ਅਤੇ ਆਪਣੇ ਬਾਡੀਗਾਰਡਾਂ ਵਿੱਚ ਘਿਰਿਆ ਹੋਇਆ ਚੰਗਿਆੜ ਰਿਹਾ ਸੀ। ਸਿੰਘਾਂ ਵੱਲੋਂ ਸਤਿ ਸ੍ਰੀ ਅਕਾਲ ਦੇ ਜੈਕਾਰੇ ਆਕਾਸ਼ ਗੁੰਜਾ ਰਹੇ ਸਨ। ਅਵਤਾਰ ਸਿੰਘ ਕਰਾਰੇ ਵਾਲਾ ਨਾਮ ਅਭਿਆਸ ਤੇ ਹੱਥ ਵਿਚਲਾ ਖੰਡਾ ਖੜਕਾਉਂਦਾ ਹੋਇਆ ਅੱਗੇ ਵਧ ਰਿਹਾ ਸੀ ਕਿ ਅਚਾਨਕ ਇੱਕ ਗੋਲੀ ਉਹਦੇ ਲੱਕ ਨੂੰ ਚੀਰ ਕੇ ਅੱਗੇ ਲੰਘ ਗਈ। ਲੱਕ ਤੇ ਗੋਲੀ ਲੱਗਣ ਕਰਕੇ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਸੀ। ਅੱਗੇ ਤੁਰਨ ਤੋਂ ਅਸਮਰੱਥ ਹੋਣ ਕਰਕੇ ਉਹਨੇ ਉੱਥੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਾਪ ਆਰੰਭ ਕਰ ਦਿੱਤਾ ਤਾਂ ਉਸ ਦੀ ਅਟੱਕ ਸਮਾਧੀ ਲੱਗ ਗਈ। ਬੁਰਸ਼ਾਗਰਦਾਂ ਨੇ ਉਸ ਤੇ ਬੈਠਿਆਂ ਉੱਪਰ ਹੀ ਲਾਠੀਆਂ ਦਾ ਮੀਂਹ ਵਰਸਾ ਦਿੱਤਾ, ਜਿਸ ਨਾਲ ਉਹਦਾ ਸਿਰ ਪਾੜ ਗਿਆ ਤੇ ਬਜ਼ੁਰਗ ਸਰੀਰ ਦੇ ਥਾਂ-ਥਾਂ ਤੋਂ ਹੱਡ ਟੁੱਟ ਗਏ ਤੇ ਜ਼ਾਲਮ ਉਹਨਾਂ ਨੂੰ ਆਖਰੀ ਸਾਹਾਂ ਤੇ ਕਰਕੇ ਛੱਡ ਗਏ। ਗੁੰਡਿਆਂ ਦੇ ਟੋਲੇ ਦੇ ਜਾਣ ਤੋਂ ਬਾਅਦ ਜਥੇ ਨਾਲ ਆਏ ਛੋਟੇ-ਛੋਟੇ ਭੁਝੰਗੀ ਸਿੰਘਾਂ ਨੇ ਭਾਈ ਅਵਤਾਰ ਸਿੰਘ ਦਾ ਸਿਰ ਗੋਡਿਆਂ ਉੱਪਰ ਰੱਖ ਕੇ ਸਟੀਲ ਦੇ ਡੋਲ ਵਿੱਚ ਲਿਆਂਦਾ ਪਾਣੀ ਭਾਈ ਸਾਹਿਬ ਦੇ ਮੂੰਹ ਵਿੱਚ ਪਾਉਣਾ ਚਾਹਿਆ। ਭੁਝੰਗ ਫੌਜੋ, ਦਾਸ ਨੇ ਸਤਿਗੁਰ ਦੀ ਬਖਸ਼ਿਸ਼ ਸਦਕਾ ਸਾਰੀ ਜ਼ਿੰਦਗੀ ਸਰਬ ਲੋਹੇ ਦਾ ਪਹਿਰਾ ਨਿਭਾਇਆ। ਹੁਣ ਆਖਰੀ ਸਮੇਂ ਦਾਸ ਦਾ ਪ੍ਰਣ ਨਾ ਤੋੜਿਓ। ਜੇ ਲੋਹੇ ਦੇ ਗੜਮੇ ਵਿੱਚ ਪਾਣੀ ਹੈ ਤਾਂ ਬੇਸ਼ੱਕ ਦੋ ਬੂੰਦਾਂ ਪਾ ਦੇਵੋ, ਪਰ ਜੇ ਕੋਈ ਹੋਰ ਧਾਤ ਹੈ ਤਾਂ ਗੁਰੂ ਕੇ ਪਿਆਰਿਓ ਭਾਵੇਂ ਨਾ ਪਾਇਓ, ਜ਼ਿੰਦਗੀ ਦਾ ਕੀ ਹੈ। ਇਹੋ ਜਿਹੀਆਂ ਤਾਂ ਕਈ ਜ਼ਿੰਦਗੀਆਂ ਗੁਰੂ ਤੋਂ, ਗੁਰੂ ਪੰਥ ਤੋਂ, ਗੁਰੂ ਪੰਥ ਦੀ ਸ਼ਾਨਦਾਰ ਰਵਾਇਤਾਂ ਤੋਂ ਵਾਰਨ ਨੂੰ ਜੀ ਚਾਹੁੰਦਾ ਹੈ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ। ਇਹ ਗੁਰੂ ਵਾਕ ਭਾਈ ਸਾਹਿਬ ਦੇ ਮੂੰਹ ਵਿੱਚ ਹੀ ਸਨ ਕਿ ਉਸ ਦੀ ਰੂਹ ਗੁਰੂ ਚਰਨਾਂ ਵਿੱਚ ਜਾ ਬਿਰਾਜੀ। ਡੋਲ ਵਿੱਚੋਂ ਪਾਣੀ ਦੀ ਚੋਲ ਭਰਨ ਵਾਲੇ ਭੁਝੰਗੀ ਦਾ ਹੱਥ ਉੱਥੇ ਰੁਕ ਗਿਆ। ਆ ਦੁਸ਼ਟੋ ਤੁਹਾਡਾ ਕੱਖ ਨਾ ਰਹੇ, ਧੰਨ ਗੁਰੂ ਕਿਆ ਸਿੱਖਾ ਧੰਨ ਤੇਰੀ ਸਿੱਖੀ, ਕਹਿੰਦੇ ਹੋਏ ਉਹ ਕੋਲ ਡਿੱਗੀਆਂ ਪਈਆਂ ਡਾਂਗਾਂ ਚੁੱਕ ਕੇ ਨਿਰੰਕਾਰੀਆਂ ਵੱਲ ਨੂੰ ਦੌੜ ਪਏ। ਇੱਧਰ ਫੌਜਾ ਸਿੰਘ ਆਪਣੇ ਸਾਥੀ ਕੇਵਲ ਸਿੰਘ ਤੇ ਰਘਬੀਰ ਸਿੰਘ ਭੱਗੂਪੁਰ ਸਮੇਤ ਗੱਤਕੇ ਦੇ ਪੈਂਤੜੇ ਖੇਡਦਾ ਹੋਇਆ ਨਿਰੰਕਾਰੀਆਂ ਦੀ ਸਟੇਜ ਤੱਕ ਘੁਸ ਗਿਆ। ਸਟੇਜ ਤੇ ਨਜ਼ਦੀਕ ਪਹੁੰਚਦਿਆਂ ਸਟੇਨਗਨ ਦਾ ਇੱਕ ਭਰਵਾਂ ਬਰਸਟ ਭਾਈ ਰਘਬੀਰ ਸਿੰਘ ਭੱਗੂਪੁਰ ਦੀ ਵੱਖੀ ਵਿੱਚੋਂ ਲੰਘ ਕੇ ਭਿੰਡਰਾਂ ਵਾਲਿਆਂ ਦੇ ਜਥੇ ਦੇ ਮੁਰੈਲੀ ਸਿੰਘ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਦੇ ਚੋਲੇ ਵਿੱਚੋਂ ਦੀ ਲੰਘ ਗਿਆ। ਚੋਲੇ ਦੇ ਪੱਲੇ ਦੇ ਅਗਲੇ ਪਾਸਿਓਂ 13 ਗੋਲੀਆਂ ਲੱਤਾਂ ਵਿਚਕਾਰਲੀ ਥਾਂ ਵਿੱਚੋਂ ਪਾਰ ਲੰਘ ਗਈਆਂ ਤੇ ਇੱਕ ਗੋਲੀ ਉੱਤੇ ਵੱਜਣ ਕਰਕੇ ਸੱਜੀ ਬਾਂਹ ਨਿਕੰਮੀ ਹੋ ਗਈ ਤੇ ਉਹ ਬੇਹੋਸ਼ ਹੋ ਕੇ ਡਿੱਗ ਪਏ। ਓਏ ਮਾਰੋ ਇਹਨੂੰ, ਕਿ ਉਦੋਂ ਮਾਰੋਗੇ ਜਦੋਂ ਸਟੇਜ ਤੇ ਆ ਕੇ ਮੈਨੂੰ ਵੱਢ ਦਿੱਤਾ? ਨਿਰੰਕਾਰੀ ਮੁਖੀ ਨੇ ਚੀਕ ਮਾਰੀ। ਕੀ ਗੱਲ ਹੈ ਬਾਬਿਓ? ਡੀਐਸਪੀ ਜੋਸ਼ੀ ਬਾਬੇ ਦੀ ਮੁਸਤੈਦੀ ਤੇ ਆ ਗਿਆ। ਆ ਮਾਰ ਦੂ ਮੈਨੂੰ ਫੌਜਾ ਸਿੰਘ, ਨਿਰੰਕਾਰੀ ਨੇ ਇਸ਼ਾਰਾ ਕੀਤਾ। ਡੀਐਸਪੀ ਨੇ ਦੇਖਿਆ ਕਿ ਫੌਜਾ ਸਿੰਘ ਦੁਸ਼ਮਣਾਂ ਨੂੰ ਗਾਜਰਾਂ ਮੂਲੀਆਂ ਵਾਂਗ ਕੱਟਦਾ ਹੋਇਆ ਅੱਗੇ ਵਧ ਰਿਹਾ ਸੀ। ਜੋਸ਼ੀ ਨੇ ਭਾਈ ਫੌਜਾ ਸਿੰਘ ਨੂੰ ਸ਼ਿਫਤ ਵਿੱਚ ਕਰਕੇ ਰਿਵਾਲਵਰ ਦਾ ਘੋੜਾ ਦੱਬ ਦਿੱਤਾ।
ਬੋਲੇ ਸੋ ਨਿਹਾਲ ਫੌਜਾ ਸਿੰਘ ਨੇ ਜੈਕਾਰਾ ਛੱਡਿਆ ਤੇ ਦੂਣੇ ਵੇਗ ਨਾਲ ਅੱਗੇ ਵਧਣ ਲੱਗ ਪਿਆ ਉਹ। ਜੋਸ਼ੀ ਦੇ ਰਿਵਾਲਵਰ ਵਿੱਚੋਂ ਨਿਕਲ ਰਹੀਆਂ ਗੋਲੀਆਂ ਫੌਜਾ ਸਿੰਘ ਦੇ ਸਰੀਰ ਨੂੰ ਚੀਰ-ਚੀਰ ਕੇ ਆਰ-ਪਾਰ ਹੋ ਰਹੀਆਂ ਸਨ। ਉਹਦੇ ਚੋਲੇ ਨੂੰ ਲਾਲ ਰੰਗ ਲੱਗ ਰਿਹਾ ਸੀ। ਓਏ ਕੁੜੀ ਦੇ ਤਗੜਿਆ, ਅੱਖਾਂ ਵਿੱਚੋਂ ਕਿਵੇਂ ਅੰਗਿਆਰ ਕੱਢਣ ਡਿਆ? ਨਿਰੰਕਾਰੀ ਮੁਖੀ ਚੀਕਿਆ। ਅਗਲੇ ਪਲ ਦੋ ਇਕੱਠੀਆਂ ਗੋਲੀਆਂ ਭਾਈ ਫੌਜਾ ਸਿੰਘ ਦੇ ਖੱਬੀ ਅੱਖ ਨੂੰ ਚੀਰ ਕੇ ਗੀਚੀ ਵਾਲੇ ਪਾਸਿਓਂ ਦਮਾਲੇ ਵਿੱਚ ਆਰ-ਪਾਰ ਲੰਘ ਗਈਆਂ ਤੇ ਭਾਈ ਸਾਹਿਬ ਥੱਲੇ ਡਿੱਗ ਪਏ। ਭਾਈ ਫੌਜਾ ਸਿੰਘ ਇਕੱਲੇ ਨਹੀਂ ਜਾਣਗੇ, ਮੈਂ ਵੀ ਨਾਲ ਜਾਣਾ। ਇਹ ਕਹਿੰਦਿਆਂ ਭਾਈ ਕੇਵਲ ਸਿੰਘ ਉਹਨਾਂ ਦੇ ਉੱਤੇ ਡਿੱਗ ਪਿਆ ਤੇ ਅਣਗਿਣਤ ਗੋਲੀਆਂ ਦੋਹਾਂ ਦੇ ਸਰੀਰਾਂ ਵਿੱਚੋਂ ਪਾਰ ਲੰਘ ਗਈਆਂ। ਫੌਜਾ ਸਿੰਘ ਹਲੇ ਸਹਿਕਦਾ ਹੀ ਸੀਗਾ, ਦੋ ਭੁਝੰਗੀਆਂ ਨੇ ਰਿਕਸ਼ੇ ਵਿੱਚ ਪਾ ਕੇ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਦੇ ਬਹਾਦਰ ਸਿਪਾਹੀਆਂ ਨੇ ਮੁੰਡਿਆਂ ਨੂੰ ਡੰਡੇ ਮਾਰ ਕੇ ਭਜਾ ਦਿੱਤਾ। ਸਖਤ ਜ਼ਖਮੀ ਪਰ ਜਿਉਂਦੇ ਫੌਜਾ ਸਿੰਘ ਨੂੰ ਲਾਸ਼ਾਂ ਵਿੱਚ ਸੁੱਟ ਦਿੱਤਾ ਗਿਆ। ਕੋਈ 2 ਘੰਟੇ ਬਾਅਦ ਭਾਈ ਫੌਜਾ ਸਿੰਘ ਦੀ ਰੂਹ ਗੁਰਪੁਰੀ ਭਿਆਨੇ ਕਰ ਗਈ। ਇੱਕ ਇੱਕ ਕਰਕੇ 13 ਲਾਸ਼ਾਂ ਗੁਰੂ ਰਾਮਦਾਸ ਹਸਪਤਾਲ ਲਿਆਂਦੀਆਂ ਗਈਆਂ। ਜ਼ਖਮੀਆਂ ਦੀ ਗਿਣਤੀ ਦਾ ਕੋਈ ਥਾਹ ਨਹੀਂ ਸੀਗਾ। ਜ਼ਖਮੀਆਂ ਵਿਚਲਾ ਇੱਕ ਬਾਬਾ ਗੁਰਬਚਨ ਸਿੰਘ ਮਾਨੋ'ਚਾਹਲ ਦੂਰ ਭਵਿੱਖ ਦੀਆਂ ਸੋਚਾਂ ਵਿੱਚ ਗੁਆਚਿਆ ਔਲਾਦ ਦੇ ਬਿਸਤਰੇ ਤੇ ਪਿਆ ਸੀ। ਦੂਸਰੇ ਦਿਨ ਸੰਸਕਾਰ ਸਮੇਂ ਸਾਰਾ ਅੰਮ੍ਰਿਤਸਰ ਬੰਦ ਸੀਗਾ। ਸਾਰੀ ਕੌਮ ਸੰਸਕਾਰ ਤੇ ਪਹੁੰਚੀ ਸੀ। ਹਰ ਇੱਕ ਅੱਖ ਨਮ ਸੀ, ਪਰ ਫੌਜਾ ਸਿੰਘ ਦੀ ਸਿੰਘਣੀ ਬੀਬੀ ਅਮਰਜੀਤ ਕੌਰ ਵੈਣ ਪਾਉਣ ਦੀ ਥਾਵੇਂ ਸ਼ਬਦ ਪੜ੍ਹ ਰਹੀ ਸੀ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜਰੰਗਲੇ। ਸੋ ਦੋਸਤੋ, ਇਹ ਸੀ ਖੇਤ ਜੋ ਮਾਂਡਿਓ ਸੂਰਮਾ ਨਾਵਲ ਦਾ ਭਾਗ ਦੂਜਾ ਤੇ ਭਾਗ ਤੀਜਾ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।